Now India Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਅਸਾਮ ਦੀ ਧਰਤੀ ਤੋਂ ਚੱਲ ਕੇ ਜਿਹੜਾ ਹੈ ਬਟਾਲਾ ਦੀ ਧਰਤੀ ਤੇ ਤਿੰਨ ਸੌ ਪੰਜਾਹ ਸਾਲਾ ਤਿੰਨ ਸੌ ਪੰਜਾਹ ਸਾਲਾ ਜਿਹੜਾ ਹੈ ਸ਼ਹੀਦੀ ਨਗਰ ਕੀਰਤਨ ਜਿਹੜਾ ਹੈ ਉਹ ਬਟਾਲਾ ਦੀ ਧਰਤੀ ਤੇ ਪਹੁੰਚਿਆ ਤੇ ਬੜੇ ਵਧੀਆ ਇੰਤਜ਼ਾਮ ਕੀਤੇ ਗਏ ਨੇ, ਸਵਾਗਤ ਵੀ ਕੀਤਾ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਨਗਰ ਕੀਰਤਨ ਜਿਹੜਾ ਬਟਾਲਾ ਦੀ ਧਰਤੀ ਤੇ ਪਹੁੰਚਿਆ, ਭਰਵਾਂ ਸਵਾਗਤ ਕੀਤਾ ਗਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਸੰਗਤਾਂ ਪਹੁੰਚੀਆਂ ਨੇ। ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਪਿੱਛੇ ਕਿ ਬਟਾਲਾ ਦੇ ਵਿੱਚ ਪਹੁੰਚ ਚੁੱਕਿਆ ਏ ਨਗਰ ਕੀਰਤਨ। ਅਸਾਮ ਦੀ ਧਰਤੀ ਤੋਂ ਚੱਲ ਕੇ ਬਟਾਲਾ ਦੀ ਧਰਤੀ ਤੇ ਪਹੁੰਚਿਆ ਏ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਸਵੇਰ ਤੋਂ ਹੀ ਉਡੀਕ ਕਰ ਰਹੀਆਂ ਸੀ ਤੇ ਉਹ ਜਿਹੜਾ ਏ ਉਡੀਕ ਜਿਹੜੀ ਉਹਨਾਂ ਦੀ ਖਤਮ ਹੋ ਚੁੱਕੀ ਏ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਟਾਲਾ ਦੀ ਧਰਤੀ ਤੇ ਪਹੁੰਚ ਚੁੱਕਿਆ ਨਗਰ ਕੀਰਤਨ, ਅਸਾਮ ਤੋਂ ਚੱਲ ਕੇ ਬਟਾਲਾ ਦੀ ਧਰਤੀ ਤੇ ਪਹੁੰਚਿਆ ਏ ਤੇ ਉਹਨਾਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ ਏ। ਤਸਵੀਰਾਂ ਵੀ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਕਿ ਕਿੰਨਾ ਇਕੱਠ ਹੈ। ਸੰਗਤਾਂ ਜਿਹੜੀਆਂ ਨੇ ਸਵੇਰ ਤੋਂ ਹੀ ਉਡੀਕ ਕਰ ਰਹੀਆਂ ਨੇ ਕਿ ਆਪਾਂ ਦਰਸ਼ਨ ਦੀਦਾਰੇ ਕਰਨੇ ਨੇ ਗੁਰੂ ਸਾਹਿਬ ਦੇ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਏ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਬਟਾਲਾ ਦੀ ਧਰਤੀ ਦੇ ਨਗਰ ਕੀਰਤਨ ਜਿਹੜਾ ਪਹੁੰਚ ਚੁੱਕਿਆ ਅਸਾਮ ਤੋਂ ਚੱਲ ਕੇ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸਵੇਰ ਤੋਂ ਹੀ ਜਿਹੜੀਆਂ ਨੇ ਉਡੀਕ ਕਰ ਰਹੀਆਂ ਨੇ ਸੰਗਤਾਂ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਈਆਂ ਨੇ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਕਿ ਬਟਾਲਾ ਦੀ ਧਰਤੀ ਤੇ ਪਹੁੰਚਣ ਤੇ ਬਟਾਲਾ ਦੀ ਧਰਤੀ ਤੇ ਪਹੁੰਚਣ ਤੇ ਭਰਵਾਂ ਜਿਹੜਾ ਸਵਾਗਤ ਭਰਵਾਂ ਸਵਾਗਤ ਕੀਤਾ ਜਾ ਰਿਹਾ। ਦੇਖੋ ਤਸਵੀਰਾਂ ਨੇ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋ ਰਹੀਆਂ ਨੇ। ਬਟਾਲਾ ਦੀ ਧਰਤੀ ਤੇ ਪਹੁੰਚ ਚੁੱਕਿਆ ਏ ਨਗਰ ਕੀਰਤਨ। ਅਸਾਮ ਤੋਂ ਚੱਲ ਕੇ ਨਗਰ ਕੀਰਤਨ ਜਿਹੜਾ ਬਟਾਲਾ ਦੀ ਧਰਤੀ ਤੇ ਪਹੁੰਚਿਆ ਏ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਨਤਮਸਤਕ ਹੋ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਬਟਾਲਾ ਦੇ ਵਿੱਚ ਪਹੁੰਚ ਚੁੱਕਿਆ ਏ ਜਿਹੜਾ ਨਗਰ ਕੀਰਤਨ ਅਸਾਮ ਤੋਂ ਚੱਲ ਕੇ। ਗੱਲਬਾਤ ਕਰਦੇ ਹਾਂ ਕੀ ਕਹਿਣਾ ਏ, ਕਰਦੇ ਹਾਂ ਗੱਲਬਾਤ।
ਦਿਆਲ ਸਿੰਘ ਜੀ।
ਹਰਦਿਆਲ ਜੀ, ਕਿੰਨਾ ਦੇਖਦੇ ਹੋ, ਸਵੇਰ ਤੋਂ ਉਡੀਕ ਕਰ ਰਹੀਆਂ ਨੇ ਸੰਗਤਾਂ?
ਬਹੁਤ ਕਿਰਪਾ ਗੁਰੂ ਸਾਹਿਬ ਦੀ। ਕੱਲ ਤੋਂ ਡੇਰਾ ਬਾਬਾ ਨਾਨਕ ਤੋਂ ਜੋ ਕੱਲ ਸਵੇਰ ਤੋਂ ਨਗਰ ਕੀਰਤਨ ਚੱਲਿਆ ਵਾ, ਬੜੀ ਗੁਰੂ ਦੀ ਕਿਰਪਾ ਵਾ ਜੀ। ਇਹ ਗੁਰੂ ਸਾਹਿਬ ਦੇ ਦਰਸ਼ਨ ਦਾਰੇ ਕਰਨ ਡਏ ਆ। ਇਹ ਗੁਰੂ ਜੀ ਸਮਝ ਲਓ ਵੀ ਆਪ ਹੀ ਆ ਗਏ ਆ, ਦਰਸ਼ਨ ਨਹੀਂ ਦੇ ਰਹੇ ਸ਼ਾਸਤਰਾਂ ਦੇ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸ਼੍ਰੋਮਣੀ ਕਮੇਟੀ ਦਾ ਵੀ ਤੇ ਜਿਹੜੇ ਸਾਡੇ ਵੀਰ ਧੋਬੜੀ ਸਾਹਿਬ ਤੋਂ ਆਏ ਆ ਉਹਨਾਂ ਦਾ ਵੀ ਧੰਨਵਾਦ, ਜਿਹੜੀਆਂ ਸੰਗਤਾਂ ਇਹਨਾਂ ਦਾ ਸਤਿਕਾਰ ਕਰਦੀਆਂ ਉਹਨਾਂ ਦਾ ਵੀ ਧੰਨਵਾਦ, ਤੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਤੇ ਇਹ ਜਿਹੜਾ ਪ੍ਰੋਗਰਾਮ ਕੀਤਾ, ਸੱਚੇ ਪਾਤਸ਼ਾਹ ਇਹਨਾਂ ਦੇ ਮੀਡੀਆ ਨੂੰ ਵੀ ਤਰੱਕੀ ਬਖਸ਼ੇ ਤੇ ਜਿਹੜਾ ਜਥਾ ਇਸੇ ਤਰ੍ਹਾਂ ਹੀ ਅੱਗੇ ਪੜਾਅ ਤੇ ਚੱਲਦਾ ਜਾਵੇ। ਹੁਣ ਬਟਾਲੇ ਸ਼ਹਿਰ ਵਿੱਚ ਆਇਆ ਵੇਲੇ, ਉਸ ਤੋਂ ਬਾਅਦ ਇਹ ਕੱਥੂ ਨੰਗਲ ਰਾਤ ਦਾ ਇਹਦਾ ਜਿਹੜਾ ਰਾਮ ਰਾਤ ਦਾ ਕੱਥੂ ਨੰਗਲ ਆ, ਉਸ ਤੋਂ ਬਾਅਦ ਇਹ ਕੱਲ੍ਹ ਸੁਬਾਹ ਬਾਬਾ ਬਕਾਲਾ ਸਾਹਿਬ ਜਾ ਰਿਹਾ ਵਾ। ਸੱਚੇ ਪਾਤਸ਼ਾਹ ਕਿਰਪਾ ਕਰੇ, ਇਸੇ ਤਰ੍ਹਾਂ ਹੀ ਪਈ ਇਸ ਜਿਹੜਾ ਜਥਾ ਵਾ, ਇਹਨਾਂ ਦੇ ਸਿੰਘਾਂ ਨੂੰ, ਜਿਹੜੇ ਸਿੰਘ ਆਏ ਆ, ਜਿਹੜੇ ਗੱਡੀਆਂ ਦੇ ਡਰਾਈਵਰ ਆ ਜਾਂ ਵੀਰ ਨਾਲ ਆਏ ਆ, ਉਹਨਾਂ ਨੂੰ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਗੁਰੂ ਸਾਹਿਬ, ਕਿਉਂਕਿ ਇਹ ਜਿਹੜਾ ਤਿੰਨ ਸੌ ਸਾਲਾਂ, ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜਾ ਵਾ, ਨਾਲ ਹੀ ਸਾਢੇ ਤਿੰਨ ਸੌ ਸਾਲਾਂ ਹੀ ਗੁਰੂ ਗੁਰਦੇਵ ਦਿਵਸ ਵੀ ਆ। ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਤੋਂ ਜ਼ਿਆਦਾ ਤਰੱਕੀਆਂ ਕਰਨ, ਇਸੇ ਤਰ੍ਹਾਂ ਚੜ੍ਹਦੀ ਕਲਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਵੀ ਕੀਤੀ ਹੈ ਸੰਗਤਾਂ ਦੇ ਨਾਲ ਤੇ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਪ੍ਰਬੰਧਕ ਨੇ, ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਕਹਿਣ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੇ ਉਹਨਾਂ ਦੇ ਪਿਆਰੇ ਤਿੰਨ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਮਹਾਨ ਸ਼ਹਾਦਤ ਨੂੰ ਤੇ ਉਹਨਾਂ ਦੀ ਸਾਢੇ ਤਿੰਨ ਸੌ ਸਾਲਾ ਜੋ ਸ਼ਹੀਦੀ ਸ਼ਤਾਬਦੀ, ਉਹਨੂੰ ਕੋਟਨ ਕੋਟ ਗੁਰੂ ਸਾਹਿਬ ਦੇ ਚਰਨਾਂ 'ਚ ਪ੍ਰਣਾਮ ਕਰਦਾ। ਔਰ ਇਹ ਮਹਾਨ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਉਥੋਂ ਇੱਕੀ ਅਗਸਤ ਨੂੰ ਆਰੰਭ ਹੋਇਆ ਸੀ। ਤਕਰੀਬਨ ਤੇਈ ਸਟੇਟਾਂ ਕਵਰ ਕਰਕੇ ਪੰਜਾਬ ਦੀ ਧਰਤੀ ਤੇ ਆਇਆ। ਰਾਤ ਨੂੰ ਗੁਰਦੁਆਰਾ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਚਰਨ ਛੋਹ ਪ੍ਰਾਪਤ ਧਰਤੀ ਬੁਰਜ ਸਾਹਿਬ ਵਿਖੇ ਠਹਿਰਾਅ ਹੋਇਆ। ਅੱਜ ਸਵੇਰੇ ਉਥੋਂ ਨਗਰ ਕੀਰਤਨ ਦੀ ਆਰੰਭਤਾ ਪੰਜ ਪਿਆਰਿਆਂ ਦੀ ਅਗਵਾਈ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਹੋਈ ਸੀ। ਜਿਹੜਾ ਨਗਰ ਕੀਰਤਨ ਵੱਖਰੀਆਂ ਵੱਖਰੀਆਂ ਸਟੇਟਾਂ ਨੂੰ ਤੈਅ ਕਰਕੇ ਇੱਥੇ ਰਾਤ ਬੁਰਜ ਸਾਹਿਬ ਠਹਿਰਿਆ, ਅੱਜ ਉਹ ਨਗਰ ਕੀਰਤਨ ਬਟਾਲੇ ਦੀ ਧਰਤੀ ਤੇ ਆਇਆ। ਇੰਨਾ ਉਤਸ਼ਾਹ, ਇੰਨਾ ਪਿਆਰ ਸੰਗਤਾਂ ਵਿੱਚ, ਸੰਗਤਾਂ ਆਪਣੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਨੂੰ ਯਾਦ ਕਰ ਕਰਕੇ ਜਿੱਥੇ ਕਿਤੇ ਥਾਂ ਲੱਭਾ ਉੱਥੇ ਬੈਠ ਕੇ ਕਿਸੇ ਨੇ ਸੁਖਮਨੀ ਸਾਹਿਬ ਦੇ ਜਾਪ ਕੀਤੇ ਨੇ, ਕਿਤੇ ਢਾਡੀ ਦਰਬਾਰ ਹੋ ਰਹੇ ਨੇ ਔਰ ਕਿਤੇ ਨਾਮੇ ਮਹੱਲੇ ਦੇ ਸ਼ਲੋਕ ਪੜ੍ਹ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹ ਕੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਤੇ ਬਟਾਲੇ ਦੀ ਧਰਤੀ ਤੇ ਵੀ ਸੰਗਤਾਂ ਨੇ ਬਹੁਤ ਵੱਡਾ ਮਾਣ ਤੇ ਸਤਿਕਾਰ ਧੰਨ ਗੁਰੂ ਗ੍ਰੰਥ ਸਾਹਿਬ ਦਾ ਕੀਤਾ ਹੈ। ਆਪਣਾ ਸੀਸ ਝੁਕਾਇਆ, ਕਿਤੇ ਲੰਗਰ ਲਾਏ ਨੇ, ਕਿਤੇ ਫਲ ਫਰੂਟ ਲਾਇਆ, ਕਿਤੇ ਸ਼ਰਦਾਈਆਂ ਲੱਗੀਆਂ। ਇਹ ਗੁਰੂ ਦੀ ਰਹਿਮਤ ਵਰਤ ਰਹੀ ਹੈ, ਗੁਰੂ ਆਪ ਵਰਤ ਰਿਹਾ। ਔਰ ਗੁਰੂ ਤੇਗ ਬਹਾਦਰ ਸਾਹਿਬ ਐਸੇ ਪੈਗੰਬਰ ਅਵਤਾਰ ਨੇ ਜਿਨ੍ਹਾਂ ਦਾ ਸਰੀਰ ਦਾ ਸੰਸਕਾਰ ਕਿਤੇ ਹੋ ਰਿਹਾ ਤੇ ਧੜ ਦਾ ਸੰਸਕਾਰ ਕਿਤੇ ਹੋ ਰਿਹਾ। ਇੱਕ ਹੀ ਪੈਗੰਬਰ ਨੇ ਉਹ ਐਸੇ ਇੱਕ ਹੀ ਗੁਰੂ ਨੇ ਜਿਨ੍ਹਾਂ ਨੇ ਕਿਸੇ ਦੂਜੇ ਧਰਮ ਨੂੰ ਬਚਾਉਣ ਦੀ ਖਾਤਰ ਕੁਰਬਾਨੀ ਦਿੱਤੀ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਨੇ ਪੰਡਤ ਕਿਰਪਾ ਰਾਮ ਦੀ ਫਰਿਆਦ ਤੇ ਜਦੋਂ ਜਨੇਊ ਲਾਏ ਜਾ ਰਹੇ ਸਨ, ਜਦੋਂ ਧੀਆਂ ਭੈਣਾਂ ਦੀ ਬੇਪਤੀ ਹੋ ਰਹੀ ਸੀ, ਉਦੋਂ ਕੁਰਬਾਨੀ ਦਿੱਤੀ ਔਰ ਆਪ ਚੱਲ ਕੇ ਜ਼ਾਲਮ ਹਕੂਮਤ ਕੋਲ ਗਏ, ਸੁਨੇਹਾ ਭੇਜਿਆ ਜੇ ਇਕੱਲੇ ਤੇਗ ਬਹਾਦਰ ਨੂੰ ਤੁਸੀਂ ਮੁਸਲਮਾਨ ਬਣਾ ਲਓ, ਅਸੀਂ ਬਾਕੀ ਪੰਡਤ ਕਸ਼ਮੀਰ ਦੇ ਸਾਰੇ ਧਰਮ ਛੱਡਣ ਨੂੰ ਤਿਆਰ ਆ। ਪਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੇ ਪਿਆਰੇ ਗੁਰਸਿੱਖ ਸ਼ਹੀਦ ਕੀਤੇ ਗਏ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਤੇ ਗੁਰੂ ਸਾਹਿਬ ਦੇ ਸੀਸ ਦਾ ਜਿਹੜਾ ਸੰਸਕਾਰ ਏ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ, ਜਿੱਥੇ ਇਸ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਸੀਸ ਮਹਿਲ ਸਾਹਿਬ ਗੁਰਦੁਆਰਾ, ਉੱਥੇ ਵੱਡੇ ਸਮਾਗਮ ਹੋਣੇ ਤੇਈ ਤੋਂ ਪੰਜੀ ਨਵੰਬਰ ਤੱਕ। ਔਰ ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰੇ ਨੇ ਦਿੱਲੀ ਦੀ ਧਰਤੀ ਤੇ ਕੀਤਾ। ਆਪਣੇ ਘਰ ਦੇ ਵਿੱਚੋਂ ਚੰਦਨ ਦੀਆਂ ਲੱਕੜਾਂ, ਚੰਦਨ ਦੇ ਦਰਵਾਜ਼ੇ, ਚੰਦਨ ਦਾ ਫਰਨੀਚਰ ਉਸ ਵੇਲੇ ਬਣਾ ਕੇ ਅੰਗੀਠਾ ਤੇ ਗੁਰੂ ਸਾਹਿਬ ਦਾ ਸੰਸਕਾਰ ਕਰਕੇ ਗੱਲ ਕਹੀ, ਮੇਰੇ ਘਰ ਨੂੰ ਅੱਗ ਲੱਗ ਗਈ। ਗੁਰੂ ਸਾਹਿਬ ਦੇ ਧੜ ਨੂੰ ਸੰਭਾਲਿਆ। ਅੱਜ ਉੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਏ। ਗੁਰੂ ਰਹਿਮਤ ਕਰੇ। ਮੈਂ ਸਾਰੀਆਂ ਸੰਗਤਾਂ ਦਾ ਆਪਣੇ ਵੱਲੋਂ, ਆਪਣੇ ਮੈਨੇਜਰ ਸਾਹਿਬਾਨ ਵੱਲੋਂ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਰਹਿਮਤ ਵਿੱਚ ਆ ਕੇ, ਗੁਰੂ ਦੀ ਬਖਸ਼ਿਸ਼ ਵਿੱਚ ਆ ਕੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਪਿਛਲੇ ਦਿਨੀ ਇੱਕੀ ਅਗਸਤ ਦੋ ਹਜ਼ਾਰ ਪੰਜੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੇਸ਼ ਭਰ ਦੀਆਂ ਸਮੁੱਚੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਗੁਰਦੁਆਰਾ ਸ਼੍ਰੀ ਧੋਬੜੀ ਸਾਹਿਬ ਅਸਾਮ ਤੋਂ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਸਜਾਉਣ ਦਾ ਫੈਸਲਾ ਕੀਤਾ ਗਿਆ ਸੀ, ਜੋ ਇਹ ਨਗਰ ਕੀਰਤਨ ਇੱਕੀ ਅਗਸਤ ਨੂੰ ਗੁਰਦੁਆਰਾ ਸ਼੍ਰੀ ਧੋਬੜੀ ਸਾਹਿਬ ਅਸਾਮ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਆਕਾਸ਼ ਗਜਾਈ ਗਜਾਊ ਜਕਾਰਿਆਂ ਤੇ ਖਾਲਸਾਈ ਜਾਹੋ ਜਲਾਲ ਨਾਲ ਇਹ ਅਸਾਮ ਦੀ ਧਰਤੀ ਤੋਂ ਮਹਾਨ ਨਗਰ ਕੀਰਤਨ ਆਰੰਭ ਹੋਇਆ ਸੀ, ਜੋ ਦੇਸ਼ ਦੇ ਲਗਭਗ ਤੇਈ ਸਟੇਟਾਂ ਤੋਂ ਹੁੰਦਾ ਆਇਆ। ਅੱਜ ਬਿਆਸੀਵੇਂ ਦਿਨ ਜੋ ਇਹ ਨਗਰ ਕੀਰਤਨ ਪੂਰੇ ਪਚਾਨਵੇਂ ਦਿਨ ਚੱਲਣਾ ਹੈ, ਅੱਜ ਬਿਆਸੀਵੇਂ ਦਿਨ ਬਟਾਲਾ ਸ਼ਹਿਰ ਦੀ ਪਵਿੱਤਰ ਧਰਤੀ ਤੇ ਇਹ ਨਗਰ ਕੀਰਤਨ ਪਹੁੰਚਿਆ ਹੈ। ਇਸ ਨਗਰ ਕੀਰਤਨ ਦਾ ਬਟਾਲਾ ਸ਼ਹਿਰ ਵਿਖੇ ਪਹੁੰਚਣ ਤੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਗਏ, ਉੱਥੇ ਵਿਸ਼ੇਸ਼ ਤੌਰ ਤੇ ਬਟਾਲੇ ਸ਼ਹਿਰ ਦੀਆਂ ਸਮੁੱਚੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜੋ ਸ਼ਾਸਤਰੀ ਨਗਰ ਚੌਂਕ ਐਲ I C Gurdaspur road Batala ਵਿਖੇ ਇਕੱਤਰ ਹੋ ਕੇ ਇੱਕ ਪੰਡਾਲ ਵਿੱਚ ਇਕੱਠੇ ਹੋ ਕੇ, ਇੱਕ ਥਾਂ ਤੇ ਇਕੱਠੇ ਹੋ ਕੇ ਜਥੇਦਾਰ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਵਿੱਚ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰ ਰਹੀਆਂ ਹਨ ਤੇ ਉਹਨਾਂ ਨੇ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਹੈ। ਜਿੱਥੇ ਉਹ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਹਨ, ਉੱਥੇ ਵਿਸ਼ੇਸ਼ ਤੌਰ ਤੇ ਇਸ ਨਗਰ ਕੀਰਤਨ ਦੇ ਵਿੱਚ ਇਸਤਰੀ ਸਾਧ ਸਭਾ ਸੇਵਾ ਸੁਸਾਇਟੀਆਂ, ਸੁਖਮਨੀ ਸਾਹਿਬ ਦੇ ਜੋ ਸੁਸਾਇਟੀਆਂ ਨੇ, ਉਹਨਾਂ ਵੱਲੋਂ ਸਵੇਰ ਤੋਂ ਲੈ ਕੇ ਜੋ ਨਗਰ ਕੀਰਤਨ ਦੇ ਆਉਣ ਤੱਕ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ। ਢਾਡੀ ਜਥਿਆਂ ਵੱਲੋਂ ਵਾਰਾਂ ਰਾਹੀਂ ਸੰਗਤਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਇਤਿਹਾਸ ਤੋਂ ਜਾਣੂ ਕਰਾਇਆ ਗਿਆ। ਸੰਗਤਾਂ ਵਿੱਚ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੰਗਤਾਂ ਬਟਾਲੇ ਸ਼ਹਿਰ ਦੇ ਵੱਖ-ਵੱਖ ਪੜਾਵਾਂ ਤੇ ਖਲੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣ ਵਾਸਤੇ ਪੱਬਾ ਭਾਰ ਹੋ ਕੇ ਇੰਤਜ਼ਾਰ ਕਰ ਰਹੀਆਂ। ਮੈਂ ਸਮਝਦਾ ਇਸ ਨਗਰ ਕੀਰਤਨ ਦਾ ਸੰਗਤਾਂ 'ਚ ਇੰਨਾ ਉਤਸ਼ਾਹ, ਕਿਉਂਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ, ਪਤਾ ਨਹੀਂ ਚਾਰ ਸੌ ਸਾਲਾ ਸਾਡੇ ਕਰਮਾਂ ਦੇ ਵਿੱਚ ਹੈਗਾ ਕਿ ਨਹੀਂ। ਇਹ ਸ਼ਹੀਦੀ ਦਿਹਾੜਾ ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਕਿ ਸਾਨੂੰ ਆਪਣੇ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ। ਮੈਨੂੰ ਵੀ ਇਸ ਨਗਰ ਕੀਰਤਨ ਵਿੱਚ ਪੰਦਰਾਂ ਦਿਨ ਬਾਹਰਲੀਆਂ ਸਟੇਟਾਂ, ਜੋ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਨੇ, ਉਹਨਾਂ ਵਿੱਚ ਜਾ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਸ ਨਗਰ ਕੀਰਤਨ ਦੇ ਵਿੱਚ ਸੰਗਤਾਂ 'ਚ ਇੰਨਾ ਉਤਸ਼ਾਹ ਸੀ। ਨਗਰ ਕੀਰਤਨ ਵਿੱਚ ਹਰ ਧਰਮ ਦੇ ਲੋਕ, ਹਿੰਦੂ, ਮੁਸਲਮ, ਈਸਾਈ, ਜੈਨ, ਸਿੱਖ ਭਾਈਚਾਰਾ, ਸਮੁੱਚੀਆਂ ਸੰਗਤਾਂ ਪੱਬਾ ਭਾਰ ਹੋ ਕੇ ਫੁੱਲਾਂ ਦੀ ਵਰਖਾ ਕਰਕੇ ਵੱਖ-ਵੱਖ ਪੜਾਵਾਂ ਤੇ ਖਲੋ ਕੇ ਲੰਗਰਾਂ ਦੇ ਪ੍ਰਬੰਧ ਕਰਕੇ ਇਸ ਨਗਰ ਕੀਰਤਨ ਦਾ ਪੱਬਾ ਭਾਰ ਹੋ ਕੇ ਸਵਾਗਤ ਕਰ ਰਹੀਆਂ ਹਨ। ਜਿਨ੍ਹਾਂ ਸੰਗਤਾਂ ਨੇ ਇਸ ਨਗਰ ਕੀਰਤਨ ਵਿੱਚ ਬਟਾਲਾ ਸ਼ਹਿਰ ਵਿਖੇ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਜੋ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਅੱਜ ਬਟਾਲਾ ਸ਼ਹਿਰ ਵਿਖੇ ਪਹੁੰਚੀਆਂ ਹਨ ਸੰਗਤਾਂ, ਉਹਨਾਂ ਨੂੰ ਮੈਂ ਜੀ ਆਇਆਂ ਆਖਦਾ। ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਦੇ ਅਨੰਨ ਸੇਵਕ ਸਿੱਖਾਂ ਨੂੰ ਕੋਟਾਨ ਕੋਟਾਨ ਪ੍ਰਣਾਮ ਕਰਦਾ ਹਾਂ ਤੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਅੰਮ੍ਰਿਤਧਾਰੀ ਹੋਈਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ ਸਿੰਘ ਵੜੈਚ, ਪ੍ਰਚਾਰਕ ਸ਼੍ਰੋਮਣੀ ਕਮੇਟੀ ਜੀ।
ਜੀ, ਇਹ ਕਿੱਥੋਂ ਕਿੱਥੋਂ ਹੁੰਦਾ ਹੋਇਆ ਜਿਹੜਾ ਨਗਰ ਕੀਰਤਨ ਹੈ ਬਟਾਲਾ ਦੀ ਧਰਤੀ ਤੇ ਪਹੁੰਚਿਆ ਤੇ ਕਿੱਦਾਂ ਦਾ ਸਵਾਗਤ ਰਿਹਾ ਹੈ ਤੇ ਕਿੰਨੇ ਦਿਨ ਲੱਗਦੇ ਤੇ ਕਿੰਨਾ ਕਿੰਨਾ ਜਿਹੜਾ ਰੈਸਟ ਵੀ ਕੀਤੀ ਜਾਂਦੀ, ਕਿੰਨਾ ਕਿੰਨਾ ਚਿਰ?
ਦੇਖੋ, ਇਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਜੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਸ਼ਤਾਬਦੀ ਨੂੰ ਸਮਰਪਿਤ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੱਦੀ ਨੂੰ ਸਮਰਪਿਤ ਇਹ ਮਹਾਨ ਸ਼ਹੀਦੀ ਮਾਰਚ, ਸ਼ਹੀਦੀ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਇੱਕੀ ਅਗਸਤ ਦਾ ਚੱਲਿਆ ਏ, ਜਿਹੜੀਆਂ ਤੇਈ ਸਟੇਟਾਂ ਚੋਂ ਲੰਘਦਾ ਹੋਇਆ ਉਨੱਤੀ ਅਕਤੂਬਰ ਨੂੰ ਪੰਜਾਬ ਵਿੱਚ ਪ੍ਰਵੇਸ਼ ਕੀਤਾ ਹੈ। ਇਹ ਸਾਰੇ ਪੰਜਾਬ ਵਿੱਚ ਵੱਖ-ਵੱਖ ਹਲਕਿਆਂ ਵਿੱਚੋਂ ਗੁਰਦੁਆਰਾ ਸਾਹਿਬ ਵਿੱਚ ਵਿਸ਼ਰਾਮ ਕਰਦਾ ਹੋਇਆ ਰਾਤੀ ਗੁਰਦੁਆਰਾ ਬੁਰਜ ਸਾਹਿਬ ਵਿਖੇ ਪਹੁੰਚਿਆ ਹੈ। ਗੁਰਦੁਆਰਾ ਬੁਰਜ ਸਾਹਿਬ ਤੋਂ ਸਾਢੇ ਨੌ ਵਜੇ ਤਿਆਰੀ ਕਰਕੇ ਤੇ ਧਾਰੀਵਾਲ ਤੋਂ ਨੌਸ਼ਹਿਰਾ ਮੱਝਾ ਸਿੰਘ, ਖੋਖਰ ਫੌਜੀਆਂ, ਉਦੋਵਾਲ ਤੇ ਹੁਣ ਗਿੱਲਾਂ ਵਾਲੀ ਪਹੁੰਚਾ ਹੈ। ਹੁਣ
ਕਿੰਨਾ ਕਿੰਨਾ ਚਿਰ ਰੈਸਟ ਕੀਤੀ ਜਾਂਦੀ ਤੇ ਕਿੰਨਾ ਸਫ਼ਰ ਜਿਹੜਾ ਰੋਜ਼ ਤੈਅ ਕੀਤਾ ਜਾਂਦਾ?
ਵੇਖੋ, ਕਈ ਵਾਰੀ ਤੇ ਰਾਤ ਬਾਰਾਂ ਬਾਰਾਂ ਵਜੇ ਇੱਕ ਇੱਕ ਵੀ ਵੱਜ ਜਾਂਦਾ ਹੈ ਤੇ ਰੈਸਟ ਜਿਹੜੀ ਮੇਰੇ ਖਿਆਲ ਚਾਰ ਜਾਂ ਪੰਜ ਘੰਟੇ ਮਾਹੀ ਅੰਮ੍ਰਿਤ ਵਾਲਾ ਫੇਰ ਹੋ ਜਾਂਦਾ, ਦੋ ਚਾਰ ਘੰਟੇ ਰੈਸਟ ਹੁੰਦੀ ਆ। ਫਿਰ ਚਾਰ ਵਜੇ ਸਿੰਘ ਅਰਦਾਸ ਕਰਕੇ ਸਾਢੇ ਨੌ ਨੌ ਵਜੇ ਫੇਰ ਚਾਲੇ ਪਾ ਦਿੱਤੇ ਜਾਂਦੇ ਨੇ।
ਸੋ ਪੰਜਾਬ ਦੇ ਵਿੱਚ ਜਦੋਂ ਪਹੁੰਚੇ ਹੋ ਤੇ ਕਿੱਦਾਂ ਦੇ ਸਵਾਗਤ ਰਹੇ ਨੇ ਤੇ ਕਿੱਦਾਂ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੋਈਆਂ ਨੇ?
ਇਸ ਇਦਾਂ ਵਾ ਵੀ ਸੰਗਤਾਂ ਵਿੱਚ ਇੰਨਾ ਠਾਠਾਂ ਮਾਰਦਾ ਉਤਸ਼ਾਹ ਵਾ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ, ਤਿੰਨ ਸਿੱਖਾਂ ਦੀ ਸ਼ਹੀਦੀ ਨੂੰ ਸਮਰਪਿਤ, ਗੁਰੂ ਗੋਬਿੰਦ ਸਿੰਘ ਦੀ ਗੁਰਤਾ ਗੱਦੀ ਨੂੰ ਸਮਰਪਿਤ। ਇਹ ਆ ਕਿ ਅਥਾਹ ਸਾਰੇ ਧਰਮਾਂ ਨੇ ਬਹੁਤ ਵਧੀਆ ਸਤਿਕਾਰ ਕੀਤਾ, ਸਕੂਲਾਂ ਨੇ, ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਨੇ, ਗੁਰੂ ਨਾਨਕ ਨਾਮਾ ਭਾਵੇਂ ਕੋਈ ਇਸਲਾਮ ਵਾਲਾ ਹੈ, ਕੋਈ ਬੋਧੀ ਹੈ, ਜੈਨੀ ਹੈ, ਹਿੰਦੂ ਆ, ਸਾਰਿਆਂ ਨੇ ਇੱਕ ਗੁਰੂ ਨਾਨਕ ਨਾਮ ਲੇਵਾ ਸੰਗਤੀ ਰੂਪ ਵਿੱਚ ਬਹੁਤ ਜਿਹੜਾ ਮਾਣ ਤੇ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਕੀਤਾ, ਪੰਜਾਂ ਪਿਆਰਾਂ ਨੇ ਕੀਤਾ। ਸੰਗਤਾਂ ਦੀ ਕੋਈ ਤੋਟ ਹੀ ਨਹੀਂ ਆਣ ਰਹਿਣ ਦਿੱਤੀ ਗੁਰੂ ਕੇ ਲੰਗਰਾਂ ਦੀ, ਕੋਈ ਕਿਸੇ ਕਿਸਮ ਦੀ। ਇੰਨਾ ਉਤਸ਼ਾਹ ਵਾ ਕਿ ਇੰਨਾ ਉਤਸ਼ਾਹ ਗੁਰੂ ਪਾਤਸ਼ਾਹ ਜੀ ਵੇਖੋ, ਸ਼ਹੀਦੀ ਜਿਹੜੀ ਮਨੁੱਖਤਾ ਦੀ ਖਾਤਰ ਦਿੱਤੀ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਉਹ ਮਨੁੱਖਤਾ ਦੀ ਖਾਤਰ ਜਿਹੜੀ ਸ਼ਹੀਦੀ ਆ, ਉਹ ਇੱਕ ਨਵਾਂ ਰੰਗ ਜਿਹੜੀ ਆ, ਨਵਾਂ ਜੋਸ਼ ਕੌਮ ਦੁਨੀਆ ਵਿੱਚ ਭਰ ਰਹੀ ਆ।
ਸੋ ਬਟਾਲਾ ਪਹੁੰਚੇ ਅੱਜ, ਬਟਾਲਾ ਦੇ ਵਿੱਚ ਕਿੱਦਾਂ ਦੇ ਸਵਾਗਤ ਕੀਤੇ ਗਏ?
ਦੇਖੋ ਤੁਸੀਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ, ਗਿੱਲਾਂ ਵਾਲੀ ਦਾ ਸਾਡੇ ਮਾਸਟਰ ਸਾਹਿਬ ਨੇ, ਸਾਰੇ ਹੀ ਨੇ, ਇੰਨਾ ਪ੍ਰਬੰਧ ਆ ਕਿ ਲੋਕ ਪੱਬਾਂ ਭਾਰ ਹੋ ਕੇ ਦਿਨ ਰਾਤ ਮਿਹਨਤ ਕਰਕੇ ਤੇ ਨਮਸਕਾਰ ਕਰਨ ਲਈ ਉਤਾਵਲੇ ਨੇ। ਇੰਨੀਆਂ ਸੰਗਤਾਂ ਸੜਕਾਂ ਤੇ ਆਈਆਂ ਨੇ, ਬਟਾਲੇ ਤੱਕ, ਦੂਰ ਤੱਕ, ਜਿੱਥੋਂ ਤੱਕ ਨਗਰ ਕੀਰਤਨ ਜਾ ਰਿਹਾ ਨਾ, ਵੱਖ-ਵੱਖ ਪਦਾਰਥਾਂ ਦੇ ਜਿਹੜੇ ਲੰਗਰ ਨੇ ਗੁਰੂ ਕੇ ਉਹ ਲੱਗੇ ਹੋਏ ਨੇ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਗਰਵਾਲ ਦੇ ਨਾਲ now India Punjabi, Lucky Rajput, Batala.